ਅੱਜ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਵੱਖ-ਵੱਖ ਕੇਸਾਂ ਦੇ ਵਿੱਚ ਅ, ਤਿੰਨ ਪੀਓ ਅਰੈਸਟ ਕੀਤੇ ਹੈ ਕਿ ਜਿਹੜੇ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ G P S Bhullar, I P S, Commissioner of Police Amritsar City ਤੇ ਸਰਦਾਰ R P S Sidhu, D C P Investigation Amritsar City ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ, P P S, A D C P Investigation Amritsar City ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਪੀਓ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਜਿਹੜੇ ਤਿੰਨ ਪੀਓ ਅਰੈਸਟ ਕੀਤੇ, ਉਹਨਾਂ ਦੀ ਡਿਟੇਲ ਜਿਹੜੀ ਇਸ ਪ੍ਰਕਾਰ ਹੈ। ਅ, ਜਿਹੜਾ ਪਹਿਲਾ ਪੀਓ ਹੈਗਾ, ਉਹਦਾ ਨਾਮ ਹੈਗਾ ਜੀ ਹੈਪੀ ਸ਼ਰਮਾ ਸਨ ਆਫ ਮੰਗਲਦਾਸ, ਆਰਓ ਹਰਕਿਸ਼ਨ ਨਗਰ, ਕਾਲੇ ਰੋਡ, ਅ, ਛੇਹਰਟਾ ਦਾ ਇਹ ਰਹਿਣ ਵਾਲਾ ਜੀ, ਅੰਮ੍ਰਿਤਸਰ ਛੇਹਰਟਾ ਦਾ ਰਹਿਣ ਵਾਲਾ ਹੈ। ਇਹ ਹੈ ਜੀ ਬਾ ਅਦਾਲਤ ਸ਼੍ਰੀ ਅਰੁਣ ਸ਼ੋਰੀ ਮੈਡਮ ਜੇਐਮਆਈਸੀ ਦੀ ਕੋਰਟ ਦੇ ਵਿੱਚੋਂ। ਮੁਕੱਦਮਾ ਨੰਬਰ ਹੈਗਾ ਜੀ ਤਰਵੰਜਾ ਮਿਤੀ ਗਿਆਰਾਂ ਤਿੰਨ ਦੋ ਹਜ਼ਾਰ ਸਤਾਰਾਂ, ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ ਆਈਪੀਸੀ, ਥਾਣਾ ਕੰਟੋਨਮੈਂਟ। ਇਹ ਉਹਦੇ ਵਿੱਚ ਮੁਕੱਦਮੇ 'ਚ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਜੀ ਚਾਰ ਦਸ ਦੋ ਹਜ਼ਾਰ ਚੌਵੀ। ਇਹ ਪੀਓ ਮੁਕੱਦਮੇ ਦਾ ਸੀ। ਜਿਹੜੇ ਦੂਸਰੇ ਦੋ ਪੀਓ ਨੇ, ਉਹ ਹੈਗੇ ਇੱਕ ਸੌ ਅਠੱਤੀ ਐਨਆਈ ਐਕਟ ਦੇ, ਜਿਹੜੇ ਕੋਰਟਾਂ ਦੇ ਵਿੱਚੋਂ ਚੈੱਕ ਬਾਉਂਸ ਹੋਣ ਤੇ ਅ, ਮ, ਅ, ਕੋਰਟ ਦੇ ਵਿੱਚੋਂ ਪੀਓ ਹੁੰਦੇ ਆ, ਤੇ ਉਹ ਦੋ ਪੀਓ ਉਹ ਨੇ। ਉਹਨਾਂ ਦੇ ਵਿੱਚ ਦੂ- ਅ, ਦੂਸਰਾ ਪੀਓ ਜਿਹੜਾ ਜੀ, ਉਹ ਜਤਿੰਦਰ ਸਿੰਘ ਏਲੀਅਸ ਜਿੰਦਰ ਸਨ of Paramjit Singh, RO ਪਿੰਡ ਹਰੋਵਾਲ, ਜ਼ਿਲ੍ਹਾ ਬਟਾਲਾ, ਇਹ ਬਟਾਲੇ ਦਾ ਰਹਿਣ ਵਾਲਾ। ਇਹ ਹੈਗਾ ਜੀ ਬਾ ਅਦਾਲਤ ਸ਼੍ਰੀ ਈਸ਼ਾ ਗੋਇਲ ਮੈਡਮ ਦੀ ਕੋਰਟ ਦੇ ਵਿੱਚੋਂ। ਕੇਸ ਨੰਬਰ ਹੈਗਾ ਪੱਚੀ ਉਨਾਨਵੇਂ ਬਲੀਕ ਦੋ ਹਜ਼ਾਰ ਵੀਹ, ਅੰਡਰ ਸੈਕਸ਼ਨ ਇੱਕ ਸੌ ਅਠੱਤੀ ਐਨਆਈ ਐਕਟ, ਉਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਤਿੰਨ ਇੱਕ ਦੋ ਹਜ਼ਾਰ ਚੌਵੀ। ਜਿਹੜਾ ਤੀਸਰਾ ਪੀਓ, ਉਹ ਹੈਗਾ ਜੀ ਗੁਲਾਬ ਨਬੀ ਸਨ ਆਫ ਅਬਦੁਲ ਅਬਦੁਲ ਨਵਾਬ, ਆਰਓ ਲੁਧਿਆਣਾ, ਮੁਹੱਲਾ ਧਾਰੀਵਾਲ ਦਾ ਰਹਿਣ ਵਾਲਾ ਜੀ। ਇਹ ਇਹ ਬਾ ਅਦਾਲਤ ਸ਼੍ਰੀ ਅਮਨਦੀਪ ਸਿੰਘ ਘੁੰਮਣ ਜੇਐਮਐਸਆਈ ਦੀ ਕੋਰਟ ਦੇ ਵਿੱਚੋਂ, ਅ, ਕੇਸ ਨੰਬਰ ਹੈਗਾ ਜੀ ਬੱਤੀ ਉਣਹੱਤਰ ਇਲੀਅਸ ਬਲੀਕ ਬਾਈ, ਅੰਡਰ ਸੈਕਸ਼ਨ ਇੱਕ ਸੌ ਅਠੱਤੀ ਐਨਆਈ ਐਕਟ। ਇਹ ਅ, ਇਸ ਕੇਸ ਦੇ ਵਿੱਚ ਪੀਓ ਸੀ, ਜਿਹਦੀ ਪੀਓ ਮਿਤੀ ਹੈਗੀ ਪੰਦਰਾਂ ਸੱਤ ਦੋ ਹਜ਼ਾਰ ਚੌਵੀ। ਇਹ ਤਿੰਨ ਪੀਓ ਅਸੀਂ ਲਿਆਂਦੇ ਆ। ਦੋ ਪੀਓ ਜਿਹੜੇ ਅਸੀਂ ਆਪ ਕੋਰਟ ਦੇ ਵਿੱਚ ਪੇਸ਼ ਕੀਤੇ, ਜਿਹੜੇ ਇੱਕ ਸੌ ਅਠੱਤੀ ਐਨਆਈ ਐਕਟ ਦੇ ਆ, ਤੇ ਇੱਕ ਜਿਹੜਾ ਥਾਣਾ ਕੈਂਟ ਤੇ ਹੈਂਡਓਵਰ ਕੀਤਾ, ਜਿਹੜਾ ਪਹਿਲਾ ਪੀਓ ਸੀ ਅ, ਹੈਪੀ ਸ਼ਰਮਾ ਜਿਹੜਾ।